ਗੁਰਦਾਸਪੁਰ ਵਿੱਚ ਬਟਾਲਾ-ਕਾਦੀਆਂ ਰੋਡ ਤੇ ਇੱਕ ਬੱਸ ਹਾਦਸੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਗਈ ਹੈ ਅਤੇ ਤਕਰੀਬਨ ਬਾਈ ਜ਼ਖਮੀ ਹੋ ਗਏ ਨੇ। ਸੂਤਰਾਂ ਮੁਤਾਬਕ ਸ਼ਾਹਬਾਦ ਪਿੰਡ ਨੇੜੇ ਬੱਸ ਬੇਕਾਬੂ ਹੋ ਕੇ ਸੜਕ ਕੰਢੇ ਬਣੇ ਬੱਸ ਸਟਾਪ ਵਿੱਚ ਜਾ ਵੱਜੀ। ਗੁਰਦਾਸਪੁਰ ਦੇ ਸਿਵਲ ਸਰਜਨ ਡਾਕਟਰ ਭਾਰਤ ਭੂਸ਼ਣ ਨੇ ਦੱਸਿਆ ਹੈ ਕਿ ਸੱਤ ਗੰਭੀਰ ਜ਼ਖਮੀਆਂ ਨੂੰ ਇਲਾਜ ਲਈ ਅੰਮ੍ਰਿਤਸਰ ਲਈ ਰੈਫਰ ਕੀਤਾ ਗਿਆ ਹੈ। ਮਾਮੂਲੀ ਸੱਟਾਂ ਵਾਲੇ ਜ਼ਖਮੀਆਂ ਦੀ ਮੱਲਮ ਪੱਟੀ ਕਰਨ ਤੋਂ ਬਾਅਦ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ ਹੈ, ਜਦਕਿ ਕੁਝ ਵਿਅਕਤੀ ਇਲਾਜ ਅਧੀਨ ਨੇ।
ਇੰਜਰਡ ਜਿਹੜੇ ਆ, ਬਾਈ ਇੰਜਰਡ ਹੋਏ ਆ ਔਰ ਤਿੰਨ ਦੀ ਡੈਥ ਜਿਹੜੀ ਹੈ ਸਾਡੇ ਕੋਲ ਜਿਹੜੀ ਹੈ ਇਸ ਵੇਲੇ ਰਿਪੋਰਟਡ ਹੈ। ਬਾਕੀ ਜਿਹੜੇ ਸੱਤ ਜਿਹੜੇ ਆ, ਉਹ ਅੰਮ੍ਰਿਤਸਰ ਜਿਹੜੇ ਆ ਜ਼ਿਆਦਾ ਕਰਕੇ ਅ, ਆਪਣੇ ਰੈਫਰ ਕਰ ਦਿੱਤੇ ਗਏ ਆ। ਉਹਦੇ ਵਿੱਚੋਂ ਗੁਰੂ ਨਾਨਕ ਹਸਪੀਟਲ ਹੀ ਅਸੀਂ ਰੈਫਰ ਕਰਦੇ ਆ। ਬਾਕੀ ਜਿਹੜੇ ਹੈਗੇ ਆ, ਜਿੰਨੇ ਵੀ ਬਾਕੀ ਕੁਝ ਇਹੋ ਜਿਹੇ ਸੀ ਜਿਨ੍ਹਾਂ ਨੂੰ ਮਾਈਨਰ ਇੰਜਰੀਆਂ ਸੀ, ਉਹਨਾਂ ਨੂੰ ਤਾਂ ਡਿਸਚਾਰਜ ਕਰਕੇ ਉਹ ਆਪਣੇ ਚਲੇ ਗਏ ਆ।
ਐਸਐਸਪੀ ਕਾਸਿਮ ਅਮੀਰ ਨੇ ਦੱਸਿਆ ਕਿ ਹਾਦਸੇ ਦੇ ਕਾਰਨਾਂ ਦਾ ਪਤਾ ਲਾਇਆ ਜਾ ਰਿਹਾ ਹੈ, ਜਿਸ ਲਈ ਕਈ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ।
ਹੋਇਆ ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਦੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਉਹ ਤਿੰਨ ਕੈਜੂਅਲਟੀ ਉਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ ਛੇ ਬੰਦੇ ਥੋੜੇ ਜਿਹੇ ਕ੍ਰਿਟੀਕਲ ਹੈ, four have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ।